ਚੌਧਰੀ ਨੂੰ ਕੈਪਟਨ ਸਰਕਾਰ ਦੇ ਵੱਲੋਂ Punjab ਦੀਆਂ ਸਿੱਖਿਆ ਮੰਤਰੀ ਬਣਨ ਤੇ ਆਪਣੇ ਕਸਬਾ ਦੀਨਾਨਗਰ ਪਹੁੰਚਣ ਤੇ ਕਾਂਗਰਸੀ ਵਰਕਰਾਂ ਦੇ ਵੱਲੋਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਇੱਥੇ ਤੁਹਾਨੂੰ ਦੱਸ ਦਈਏ ਕਿ ਬੀਜੇਪੀ ਪਾਰਟੀ ਦੇ ਉਮੀਦਵਾਰ ਵਿਸ਼ਨ ਦਾਸ ਧੂਪਰ ਨੂੰ ਬਹੁਤ ਭਾਰੀ ਅੰਤਰ ਦੇ ਨਾਲ ਹਰਾ ਕੇ ਅਰੁਣਾ ਚੌਧਰੀ ਨੇ ਦੀਨਾਨਗਰ ਵਿੱਚ ਆਪਣੀ ਜਿੱਤ ਦਰਜ ਕੀਤੀ ਹੈ। ਇਸ ਖੁਸ਼ੀ ਦੇ ਵਿੱਚ ਕਾਂਗਰਸੀ ਵਰਕਰਾਂ ਦੇ ਵੱਲੋਂ ਉਹਨਾਂ ਦਾ ਸ਼ਾਨਦਾਰ ਸਵਾਗਤ ਕੀਤਾ ਜਾਣਾ ਬਣਦਾ ਹੀ ਸੀ। ਇਸ ਮੌਕੇ ਤੇ ਕਾਂਗਰਸੀ ਵਿਧਾਇਕ ਅਰੁਣਾ ਚੌਧਰੀ ਵੱਲੋਂ ਸਭ ਲੋਕਾਂ ਦਾ ਧੰਨਵਾਦ ਕੀਤਾ ਗਿਆ ਤੇ ਉਹਨਾਂ ਨੇ ਕਿਹਾ ਕਿ ਉਹ ਉਹਨਾਂ ਲੋਕਾਂ ਦਾ ਬਹੁਤ ਧੰਨਵਾਦ ਕਰਦੇ ਨੇ ਜਿਨ੍ਹਾਂ ਨੇ ਉਹਨਾਂ ਨੂੰ ਮਾਣ ਸਨਮਾਨ ਦਿੱਤਾ ਹੈ।
ਮੈਂ ਇੱਕੋ ਗੱਲ ਕਹਿਣਾ ਚਾਹੁੰਦੀ ਹਾਂ ਕਿ ਲੋਕਾਂ 'ਚ ਬਹੁਤ ਖੁਸ਼ੀ ਹੈ, ਬਹੁਤ ਵੱਧ ਚੜ੍ਹ ਕੇ ਉਹਨਾਂ ਨੇ ਵੋਟਾਂ ਪਾ ਕੇ ਬਹੁਤ ਭਾਰੀ ਇਤਿਹਾਸਿਕ ਲੀਡ ਨਾਲ ਮੈਨੂੰ ਜਿਤਾਇਆ ਹੈ, ਤਾਂ ਨੈਚੁਰਲੀ ਉਹ ਬਹੁਤ ਹੀ ਖੁਸ਼ ਨੇ।
ਮੈਮ, ਸਿੱਖਿਆ ਮੰਤਰੀ ਤੁਸੀਂ ਬਣੇ ਹੋ ਤੇ ਸਿੱਖਿਆ ਦੇ ਲਈ ਤੁਸੀਂ ਕੀ ਠੋਸ ਕਦਮ ਉਠਾਓਗੇ?
ਦੇਖੋ, 10 ਸਾਲ ਦੇ ਮਿਸਰੂਲ ਜਿਹੜਾ ਵੀ ਪਿਛਲੀ ਸਰਕਾਰ ਦੇ ਵੇਲੇ ਰਿਹਾ ਹੈ, ਕਾਫੀ ਕੁਝ ਸੁਧਾਰਨ ਦੀ ਲੋੜ ਹੈ। ਅਜੇ ਤੇ ਅਸੀਂ ਆਪਣਾ ਮਹਿਕਮਾ ਸੰਭਾਲਿਆ ਹੀ ਹੈ, ਅਸੀਂ ਡਿਸਕਸ਼ਨਸ ਕਰਕੇ ਜੋ ਜੋ ਇਹਦੇ ਵਿੱਚ ਸੁਧਾਰ ਕਰਨ ਦੀ ਆਪਣੇ ਪੋਰਟਫੋਲੀਓ 'ਚ, ਆਪਣੇ ਡਿਪਾਰਟਮੈਂਟ 'ਚ ਕਮੀਆਂ ਹੋਣਗੀਆਂ, ਉਹਨੂੰ ਪੂਰਾ ਕਰਾਂਗੇ, ਦੂਰ ਕਰਾਂਗੇ ਉਹਨਾਂ ਨੂੰ।
ਮੈਮ, ਜ਼ਿਲ੍ਹਾ ਗੁਰਦਾਸਪੁਰ ਦੇ ਲਈ ਕੀ ਅਹਿਮ ਉਪਰਾਲੇ ਕਰਨ ਜਾ ਰਹੇ ਹੋ?
ਕਾਫੀ ਕੁਝ ਹੈ ਸਾਡੇ ਮਾਈਂਡ ਦੇ ਵਿੱਚ, ਕਿਉਂਕਿ ਜੋ ਜੋ ਚੋਣ ਮੈਨੀਫੈਸਟੋ ਦੇ ਵਿੱਚ ਵੀ ਅਸੀਂ ਇੰਕਲੂਡ ਕੀਤਾ ਹੈ, ਉਹ 'ਚ ਸਾਰੇ ਅਸੀਂ ਵਾਅਦੇ ਪੂਰੇ ਕਰਾਂਗੇ। ਸਪੈਸ਼ਲੀ ਆਪਣੇ ਬਾਰਡਰ ਬੈਲਟ ਦਾ ਖਾਸ ਧਿਆਨ ਰੱਖਾਂਗੇ।
ਮੈਮ, ਸਰਹੱਦੀ ਏਰੀਆ ਦੇ ਕਾਰਨ ਦੀਨਾਨਗਰ ਬਹੁਤ ਪਿਛੜਿਆ ਇਲਾਕਾ ਹੈ, ਜਿੱਥੋਂ ਬਲਕਿ ਕੈਪਟਨ Amarinder Singh ਜੀ ਨੇ ਬਲਕਿ ਤੁਹਾਨੂੰ ਸਿੱਖਿਆ ਮੰਤਰੀ ਬਣਾਇਆ, ਤੇ ਕੀ ਆਪਣੇ ਦੀਨਾਨਗਰ ਹਲਕੇ ਲਈ ਵੀ ਕੁਝ ਕੋਈ ਇਹੋ ਜਿਹਾ?
ਜ਼ਰੂਰ ਕਰਾਂਗੇ, ਕੋਈ ਨਵੇਂ ਪ੍ਰੋਜੈਕਟ ਲੈ ਕੇ ਆਵਾਂਗੇ, ਡਿਵੈਲਪਮੈਂਟ ਕਰਾਵਾਂਗੇ ਔਰ ਜੋ ਜੋ ਕਮੀਆਂ ਨੇ ਅਸੀਂ ਬਿਹਤਰ ਤਰੀਕੇ ਨਾਲ ਜਾਣਦੇ ਹਾਂ, ਕਿਉਂਕਿ ਅਸੀਂ ਵਿੱਚ ਵਿਚਰੇ ਹਾਂ, ਰਹਿੰਦੇ ਹਾਂ, ਸਾਨੂੰ ਪਤਾ ਹੈ ਕਿ ਇੱਥੇ ਕੀ ਕੀ ਪ੍ਰੋਬਲਮਸ ਨੇ, ਉਹ ਜ਼ਰੂਰ ਦੂਰ ਕਰਾਂਗੇ।
ਦੀਨਾਨਗਰ ਤੋਂ ਦੀਪਕ ਕੁਮਾਰ ਦੀ ਰਿਪੋਰਟ, Jagat Sewak Web TV.
Audio Jungle.